ਜਮਹੂਰੀ ਕਿਸਾਨ ਸਭਾ ਤੇ ਹੋਰ ਜਥੇਬੰਦੀਆਂ ਨਾਲ ਮਿਲ ਕੇ ਕੇਂਦਰ ਸਰਕਾਰ ਵੱਲੋਂ ਲਾਗੂ ਕੀਤੇ ਕਾਨੂੰਨਾਂ ਖਿਲਾਫ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਪ੍ਰਦਰਸ਼ਨ ਕੀਤਾ। ਇਸ ਤੋਂ ਬਾਅਦ ਪ੍ਰਦਰਸ਼ਨਕਾਰੀਆਂ ਨੇ ਕਾਨੂੰਨ ਦੇ ਨੋਟੀਫਿਕੇਸ਼ਨ ਦੀਆਂ ਕਾਪੀਆਂ ਵੀ ਸਾੜੀਆਂ। ਪ੍ਰਦਰਸ਼ਨਕਾਰੀਆਂ ਨੇ ਦੋਸ਼ ਲਾਇਆ ਕਿ ਸਰਕਾਰਾਂ ਨੇ ਲੋਕਾਂ ਦੇ ਹੱਕ ਅਤੇ ਉਹਨਾਂ ਦੀ ਆਵਾਜ਼ ਨੂੰ ਦਬਾਉਣ ਦੀ ਨੀਤੀ ਨਾਲ ਅਜਿਹੇ ਕਾਨੂੰਨ ਲਿਆਂਦੇ ਹਨ।
ਮੈਂ ਪ੍ਰੋਫੈਸਰ ਜਗਮੋਹਨ ਸਿੰਘ, ਪ੍ਰਧਾਨ ਜਮਹੂਰੀ ਕਿਸਾਨ ਸਭਾ ਪੰਜਾਬ।
ਅੱਜ ਪ੍ਰਦਰਸ਼ਨ ਕੀਤਾ ਜਾ ਰਿਹਾ।
ਇਹ ਹੈ ਕਿ ਪਹਿਲੀ ਜੁਲਾਈ ਕਾਲਾ ਦਿਨ ਗਿਣਿਆ ਜਾਏਗਾ ਇਤਿਹਾਸ ਵਿੱਚ, ਕਿਉਂਕਿ ਜਿਹੜੇ ਅੰਗਰੇਜ਼ ਰਾਜ, ਇਹ ਕਿਹਾ ਗਿਆ ਕਿ ਅੰਗਰੇਜ਼ ਰਾਜ ਦੇ ਕਾਨੂੰਨ ਬਦਲੇ ਜਾ ਰਹੇ ਨੇ, ਅਸਲ ਵਿੱਚ ਅੱਸੀ ਪਰਸੈਂਟ ਕਾਨੂੰਨ ਤੇ ਉਹੀ ਨੇ, ਜਿਹੜੇ ਵੀਹ ਪਰਸੈਂਟ ਬਦਲੇ ਵੀ ਨੇ ਉਹ ਲੋਕਾਂ ਦੇ ਖਿਲਾਫ ਨੇ, ਜਮਹੂਰੀ ਹੱਕਾਂ ਦੇ। ਤੇ ਅਸੀਂ ਇਹ ਕਹਿ ਰਹੇ ਹਾਂ ਕਿ ਜਿਹੜੀ ਗਰੰਟੀ ਹੈ ਉਹ ਕੋਈ ਵਿਅਕਤੀ ਦੀ ਗਰੰਟੀ ਨਹੀਂ ਹੁੰਦੀ, ਉਹ ਸੰਵਿਧਾਨ ਦੀ ਗਰੰਟੀ ਹੁੰਦੀ ਹੈ, ਔਰ ਸੰਵਿਧਾਨ ਦੀਆਂ ਉਹ ਸਾਰੀਆਂ ਗਰੰਟੀਆਂ ਜਿਹੜੀਆਂ ਨੇ ਉਹ ਅੱਜ ਵਿਡਰਾ ਹੋ ਰਹੀਆਂ। ਤੋ ਇਸ ਕਰਕੇ ਪਹਿਲਾ ਸਾਡਾ ਇਹ ਹੈ ਕਿ ਉਹ ਜਿਹੜੇ ਤਿੰਨੇ ਕਿ ਹਿੰਦੀ 'ਚ ਨਾਂ ਰੱਖਣ ਨਾਲ ਉਹ ਅੰਗਰੇਜ਼ ਰਾਜ ਦੇ ਤੋਂ ਨਹੀਂ ਬਦਲਦੇ, ਤੇ ਉਹਨਾਂ ਨੂੰ ਜਲਾਇਆ ਜਾਏਗਾ ਪ੍ਰੋਟੈਸਟ ਦੇ ਤੌਰ 'ਤੇ, ਔਰ ਇੱਕ ਰਾਸ਼ਟਰਪਤੀ ਨੂੰ ਜਿਹੜਾ ਹੈ ਇੱਕ ਮੰਗ ਪੱਤਰ ਦਿੱਤਾ ਜਾਏਗਾ। ਔਰ ਖਾਸ ਤੌਰ 'ਤੇ ਕਿਉਂਕਿ ਯੂ ਏ ਪੀ ਏ ਨੂੰ ਬਹੁਤ ਮਿਸਯੂਜ਼ ਕੀਤਾ ਪਿਛਲੇ ਸਮੇਂ, ਔਰ ਜਿਹੜਾ ਲੇਟੈਸਟ ਹੈ ਉਹ ਅਰੁੰਧਤੀ ਰਾਏ ਤੇ ਪ੍ਰੋਫੈਸਰ ਸ਼ੌਕਤ ਹੁਸੈਨ ਜਿਹੜੇ ਨੇ ਉਹਨਾਂ ਦੇ ਉੱਤੇ ਉਹਨੂੰ ਲਾਗੂ ਕੀਤਾ ਗਿਆ, ਪੁਰਾਣੇ ਚੌਦਾਂ ਸਾਲ ਪੁਰਾਣੇ ਕੇਸ, ਤੇ ਉਹਦੀ ਪ੍ਰੋਟੈਸਟ ਹੈ। ਤੇ
ਤੇ ਤੁਸੀਂ ਲੱਗਦਾ ਹੈ ਕਿ ਇਸ ਨੂੰ ਲੈ ਕੇ ਹੋਰ ਅੱਗੇ ਵੀ ਕੋਰਟ ਦਾ ਰਸਤਾ ਵੀ ਬਣਾਇਆ ਜਾ
ਮਤਲਬ ਇਹ ਇਹ ਹੈ ਕਿ ਐਕਚੁਅਲੀ ਲੋਕਾਂ ਦਾ ਰਸਤਾ ਖੁੱਲ੍ਹੇਗਾ ਕਿ ਲੋਕਾਂ ਨੇ ਸਮਝਣਾ ਹੈ ਕਿ ਉਹਨਾਂ ਦੇ ਹੱਕ ਕਿਵੇਂ ਕਿਤੇ ਮਤਲਬ ਜਿਹੜੇ ਖੋਹੇ ਜਾ ਰਹੇ ਨੇ, ਔਰ ਉਹਦੇ ਉੱਤੇ ਅਸੀਂ ਲਗਾਤਾਰ ਲੋਕਾਂ ਵਿੱਚ ਜਾਵਾਂਗੇ। ਔਰ ਸਾਰੀਆਂ, ਕਿਉਂਕਿ ਬਹੁਤ ਸਾਰੀਆਂ ਜਥੇਬੰਦੀਆਂ ਨਾਲ ਰਲ ਕੇ ਸਲਾਹ ਹੋਈ, ਔਰ ਅੱਜ ਸਾਰੇ ਪੰਜਾਬ ਵਿੱਚ ਹਰ ਡਿਸਟ੍ਰਿਕਟ ਵਿੱਚ ਹਰ ਤਹਿਸੀਲ ਵਿੱਚ ਲੋਕ ਜਿਹੜੇ ਨੇ ਉਹ ਇਸ ਪ੍ਰੋਟੈਸਟ ਨੂੰ ਕਰ ਰਹੇ।
ਤੇ ਜਿਹੜੇ ਨਵੇਂ ਕਾਨੂੰਨ ਨੇ, ਇਹਦੇ ਨਾਲ ਲੋਕਾਂ ਨੂੰ ਕਿੱਦਾਂ ਨੁਕਸਾਨ ਹੋਊਗਾ?
ਕਿੰਨਾ ਕੁ ਨੁਕਸਾਨ ਪਹੁੰਚੇਗਾ?
ਦੇਖੋ, ਨੁਕਸਾਨ ਇਹ ਹੈ ਕਿ ਵੀ ਜਿੱਦਾਂ ਅਸੀਂ ਇਕੱਠੇ ਹੋਏ ਹਾਂ, ਇਹ ਹੁਣ ਦੇਸ਼ ਧਰੋਹ ਬਣ ਜਾਏਗਾ। ਥਾਣੇਦਾਰ ਨੂੰ ਮਦਦ ਦੇ ਦਿੱਤੀ ਤੁਸੀਂ, ਨੱਬੇ ਦਿਨ ਇੱਕ ਬੰਦੇ ਨੂੰ ਉਹ ਥਾਣੇ 'ਚ ਰੱਖ ਸਕਦਾ, ਜਿਹੜਾ ਅੱਗੇ ਪੰਦਰਾਂ ਦਿਨ ਦੀ ਸੀ। ਤੋ ਇਹਦਾ ਮਤਲਬ ਕਿ ਤੁਸੀਂ ਮਤਲਬ ਉਹ ਇੱਕ ਤਾਂ ਉਹਨਾਂ ਦੇ ਭਾਰ ਵਧਾ ਰਹੇ ਹੋ ਕਿ ਅੱਗੇ ਜੇ ਥਾਣੇਦਾਰ ਨੇ ਐਕਸ਼ਨ ਲੈਣਾ ਤਾਂ ਕਿਸੇ ਉੱਪਰਲੇ ਆਫੀਸਰ ਦੇ ਜ਼ਿੰਮੇ ਹੁੰਦੀ, ਹੁਣ ਉਹ ਜੋ ਉਹਨਾਂ ਨੂੰ ਬਰੀ ਕਰਤਾ। ਅਗਰ ਕੋਈ ਪ੍ਰੋਟੈਸਟ ਹੋ ਰਹੀ ਹੈ ਉਹਦੇ ਉੱਤੇ ਕੋਈ ਪੁਲਿਸ ਐਕਸ਼ਨ ਕਰਦੀ ਹੈ, ਤਾਂ ਜਿਹੜਾ ਲੋਕਲ ਆਫੀਸਰ ਹੈ ਉਹਦੀ ਜ਼ਿੰਮੇਵਾਰੀ 'ਤੇ ਆ ਗਿਆ, ਕਿਉਂਕਿ ਉਹ ਕਿਸੇ ਨਾਲ ਸਲਾਹ ਵੀ ਨਹੀਂ ਕਰ ਸਕਦਾ। ਇਹਦਾ ਮਤਲਬ ਹੈ ਕਿ ਤੁਸੀਂ ਲੋਕਾਂ ਦਾ ਸਿੱਧਾ ਮਤਲਬ ਉਹਨਾਂ ਨਾਲ ਮੁੱਖ ਟਕਰਾਅ ਕਰ ਰਹੇ ਹੋ, ਜਿਹੜਾ ਅੰਗਰੇਜ਼ੀ ਰਾਜ ਵਿੱਚ ਇਹੀ ਹੁੰਦਾ ਸੀ। ਰੌਲਟ ਐਕਟ ਜਿਹੜਾ ਹੈ ਉਹੀ ਸੀ ਵੀ ਨਾ ਦਲੀਲ ਨਾ ਅਪੀਲ ਨਾ ਵਕੀਲ। ਹੁਣ ਯੂ ਏ ਪੀ ਏ ਅੱਗੇ ਉੱਦਾਂ ਚੱਲਦਾ ਸੀ, ਹੁਣ ਉਹਨੂੰ ਆਮ ਕ੍ਰਿਮੀਨਲ ਜਸਟਿਸ ਵਿੱਚ ਲੈ ਆਂਦਾ ਗਿਆ। ਉਹ ਬਹੁਤ ਸਾਰੀਆਂ ਇਹੋ ਜਿਹੀਆਂ ਮਤਲਬ ਉਹਦੇ 'ਚ ਘਾਟਾਂ ਹੈਗੀਆਂ ਨੇ। ਔਰ ਦੂਜੀ ਜਿਹੜੀ ਸਭ ਤੋਂ ਵੱਡੀ ਘਾਟ ਇਹ ਹੈ ਕਿ ਇੱਕ ਲਾਅ ਕਮਿਸ਼ਨ ਬਣਿਆ ਹੋਇਆ, ਕਾਨੂੰਨ ਨੂੰ ਬਣਾਉਣ ਵਾਸਤੇ ਬਹੁਤ ਸਾਰੇ ਜਿਹੜੇ ਕਾਨੂੰਨੀ ਲੋਕ ਔਰ ਪੁਲਿਸ ਦੀਆਂ ਮਤਲਬ ਹੁਣ ਤੱਕ ਸੋਲਾਂ ਰਿਪੋਰਟਾਂ ਨੇ ਕਿ ਪੁਲਿਸ ਨੂੰ ਕਿਵੇਂ ਮਤਲਬ ਚੰਗਾ ਪ੍ਰਬੰਧ ਵਾਸਤੇ ਤਿਆਰ ਕੀਤਾ ਜਾਵੇ, ਔਰ ਇਹ ਕਾਨੂੰਨ ਜਿਹੜੇ ਨੇ ਇਹ ਹੋਮ ਮਿਨਿਸਟਰੀ ਤਿਆਰ ਕਰਦੀ।
ਹੋਮ ਮਿਨਿਸਟਰੀ ਦਾ ਕੰਮ ਕਾਨੂੰਨ ਬਣਾਉਣਾ ਨਹੀਂ, ਉਹਦਾ ਕੰਮ ਕਾਨੂੰਨ ਲਾਗੂ ਕਰਨਾ। ਸੋ ਇਹਦਾ ਮਤਲਬ ਕਿ ਉਹ ਆਪਣੀ ਸਹੂਲਤ ਦੇ ਮੁਤਾਬਕ ਕਾਨੂੰਨਾਂ ਵਿੱਚ ਛੇੜਛਾੜ ਕਰ ਰਹੇ ਨੇ, ਜਿਹੜਾ ਕਾਲਾ ਦਿਨ ਬਣੇ।
ਮੈਂ ਹਰਜਿੰਦਰ ਸਿੰਘ, ਪ੍ਰਧਾਨ moulder and steel worker union, ਜੋ ਫੈਕਟਰੀ ਮਜ਼ਦੂਰ ਜਥੇਬੰਦੀ ਆ।
ਅੱਜ ਕਿਹੜੀ
ਕਿਸ ਜਗ੍ਹਾ ਤੇ ਪ੍ਰਦਰਸ਼ਨ ਕਰ ਰਹੇ ਹੋ, ਕਿਉਂ ਕਰ ਰਹੇ ਹੋ?
ਇਹ ਅਸੀਂ ਜ਼ਿਲ੍ਹੇ ਪੱਧਰ ਦੀਆਂ ਜਿੰਨੀਆਂ ਮਜ਼ਦੂਰ, ਕਿਸਾਨ, ਮੁਲਾਜ਼ਮ, ਜਮਹੂਰੀ ਦੇ ਤਰਕਸ਼ੀਲ ਜਥੇਬੰਦੀਆਂ ਨੇ, ਉਹਨਾਂ ਨੇ ਇਹ ਜ਼ਿਲ੍ਹਾ ਹੈੱਡਕੁਆਟਰ ਤੇ ਧਰਨਾ ਲਾਇਆ ਵੀ ਇਹ ਪੰਜਾਬ ਪੱਧਰ ਤੇ ਐਕਸ਼ਨ ਆ।
ਪੂਰੇ ਪੰਜਾਬ ਚੱਲਦਾ ਪਿਆ ਜੀ?
ਤਿੰਨ ਦਰਜਨ ਦੇ ਕਰੀਬ ਜਥੇਬੰਦੀਆਂ ਦਾ ਸੱਦਾ, ਉਹਨੂੰ ਅਸੀਂ ਲੁਧਿਆਣੇ 'ਚ ਕਰ ਰਹੇ ਹਾਂ ਤੇ ਇਸੇ ਹਿਸਾਬ ਨਾਲ ਪਾਇਲ, ਸਮਰਾਵਾਲਾ, ਖੰਨਾ ਤੇ ਜਗਰਾਉਂ 'ਚ ਵੀ ਹੋ ਰਹੇ ਨੇ। ਇਹਦਾ ਮੁੱਖ ਮਕਸਦ ਇਹ ਆ ਵੀ ਪਹਿਲੀ ਜੁਲਾਈ ਤੋਂ ਨਵੇਂ ਜੋ ਫੌਜਦਾਰੀ ਕਾਨੂੰਨ ਲਾਗੂ ਕੀਤੇ ਨੇ, ਇਹਦਾ ਵਿਰੋਧ ਕਰਨਾ। ਦੂਜਾ, ਬੁੱਧੀਜੀਵੀਆਂ ਨੂੰ ਦੁਬਾਰਾ ਅਰੁੰਧਤੀ ਰਾਏ ਨੂੰ, ਸ਼ੇਖ ਸ਼ੇਖ ਹੁਸੈਨ ਨੂੰ ਉਹ ਫੜ ਕੇ ਦੁਬਾਰਾ ਯੂਏਪੀਏ ਤਹਿਤ ਜੇਲ੍ਹ 'ਚ ਬੰਦ ਕਰਨਾ, ਉਹਦਾ ਵਿਰੋਧ ਕਰਨ ਲਈ ਆ, ਜਮਹੂਰੀ ਹੱਕ ਬਹਾਲ ਕਰਨ ਲਈ ਇਹ ਸਾਡਾ ਪ੍ਰਦਰਸ਼ਨ ਹੋਣਾ। ਅਸੀਂ ਇਹ ਗੱਲ ਦੇਖਦੇ ਹਾਂ ਕਿ ਜਿਹੜੇ ਸਨਅਤੀ ਮਜ਼ਦੂਰ ਨੇ, ਜਿਨ੍ਹਾਂ ਨੂੰ ਪਹਿਲਾਂ ਹੀ ਕੋਈ ਅਧਿਕਾਰ ਨਹੀਂ ਮਿਲੇ ਹੋਏ, ਉਹਨਾਂ ਦਾ ਪਹਿਲਾਂ ਹੀ ਗਲ ਗੂਠਾ ਮਾਲਕਾਂ ਨੇ ਦਿੱਤਾ ਹੋਇਆ, ਸਰਕਾਰਾਂ ਨੇ ਦਿੱਤਾ ਹੋਇਆ, ਗੁੰਡੇ ਉਹਨਾਂ ਤੇ ਬੈਠੇ ਨੇ, ਉਹਨਾਂ ਵਾਸਤੇ ਤਾਂ ਹੋਰ ਵੀ ਮਾਰੂ ਹੋਊ। ਆਦਿਵਾਸੀਆਂ ਵਾਸਤੇ, ਸਨਅਤੀ ਮਜ਼ਦੂਰਾਂ ਵਾਸਤੇ, ਖੇਤ ਮਜ਼ਦੂਰਾਂ ਵਾਸਤੇ, ਗਰੀਬ ਕਿਸਾਨਾਂ ਵਾਸਤੇ ਇਹ ਕਾਲੇ ਕਾਨੂੰਨ ਦਾ ਅਸੀਂ ਵਿਰੋਧ ਕਰਾਂਗੇ। ਜਿਹੜੇ ਲੇਬਰ ਲਾ ਪਹਿਲਾਂ ਸੀਗੇ, ਉਹਨੂੰ ਬਦਲਤਾ, ਉਸੇ ਲੜੀ ਤਹਿਤ ਸਾਡੇ ਬੋਲਣ ਦਾ ਅਧਿਕਾਰ, ਸੰਘਰਸ਼ ਕਰਨ ਦੇ ਅਧਿਕਾਰ, ਉਹਨੂੰ ਇਹ ਖਤਮ ਨਹੀਂ। ਇਹਦਾ ਅਸੀਂ ਵਿਰੋਧ ਕਰਾਂਗੇ ਸਾਂਝੇ ਤੌਰ ਤੇ ਵੀ, ਆਪੋ ਆਪਣੇ ਪਲੇਟਫਾਰਮਾਂ ਤੇ ਵੀ ਲੜਾਈ ਅਸੀਂ ਜਾਰੀ ਰੱਖਾਂਗੇ।
ਕਿੰਨੇ ਕੁ ਜਥੇਬੰਦੀਆਂ ਨਾਲ ਨੇ ਅੱਜ?
ਅੱਜ ਕਿੰਨੇ ਜਥੇਬੰਦੀਆਂ ਕਰ ਰਹੀਆਂ?
ਅੱਜ ਸੰਤਾ ਪੈਂਤੀ ਛੱਤੀ ਦੇ ਕਰੀਬ ਜਥੇਬੰਦੀਆਂ ਨੇ ਪੰਜਾਬ ਦੀ ਕਾਲ ਆ। ਇਹਦਾ ਘੇਰਾ ਅਸੀਂ ਹੋਰ ਵਧਾਵਾਂਗੇ, ਕਿਉਂਕਿ ਅੱਜ ਬਾਰ ਐਸੋਸੀਏਸ਼ਨ ਇੰਡੀਆ ਪੱਧਰ ਤੇ ਉਹਨੇ ਵੀ ਅਦਾਲਤੀ ਕੰਮਾਂ ਦਾ ਬਾਈਕਾਟ ਕੀਤਾ, ਹੋਰ ਵੀ ਲੋਕ ਇਹਦਾ ਅੰਗ ਬਣ ਰਹੇ ਨੇ, ਇਹਦਾ ਘੇਰਾ ਹੋਰ ਵਧੂਗਾ।
ਅ, ਮੈਂ ਹਰਨੇਕ ਸਿੰਘ ਗੁੱਜਰਵਾਲ, ਜ਼ਿਲ੍ਹਾ ਸਕੱਤਰ ਜਮਹੂਰੀ ਕਿਸਾਨ ਸਭਾ ਪੰਜਾਬ।
ਅੱਜ ਪ੍ਰਦਰਸ਼ਨ ਕੀਤਾ ਜਾ ਰਿਹਾ, ਹੁਣ ਤੁਹਾਡਾ ਕੀ ਅਗਲਾ ਰਹਿਣ ਵਾਲਾ ਕਿ ਅੱਜ ਪ੍ਰਦਰਸ਼ਨ, ਉਸ ਤੋਂ ਬਾਅਦ ਕੀ ਹੋਣਾ ਚਾਹੀਦਾ?
ਅ, ਅੱਜ ਅਸੀਂ ਪ੍ਰਦਰਸ਼ਨ ਕਰਕੇ ਜਿਹੜੀਆਂ ਕਾਨੂੰਨ ਦੀਆਂ ਕਾਪੀਆਂ ਨੇ ਉਹਨਾਂ ਨੂੰ ਸਾੜਾਂਗੇ, ਅੱਗ ਲਾਵਾਂਗੇ ਤੇ ਸਾਡਾ ਅਗਲਾ ਨਿਸ਼ਾਨਾ ਹੈ ਵੀ ਜਿਹੜੇ ਇਹ ਕਾਨੂੰਨ ਲਾਗੂ ਕੀਤੇ ਜਾ ਰਹੇ ਨੇ, ਇਹ ਲੋਕਾਂ ਦੀ ਸਹੂਲਤ ਵਾਸਤੇ ਨਹੀਂ ਹੈ। ਅਸਲ ਦੇ ਵਿੱਚ ਦੇਸ਼ ਦੇ ਵਿੱਚ ਜਿਹੜਾ ਮਾਹੌਲ ਬਣ ਰਿਹਾ, ਲੋਕ ਅੰਦੋਲਨ ਦੇ ਰਾਹ ਪੈ ਰਹੇ ਨੇ, ਲੋਕ ਅ, ਸਰਕਾਰ ਦਾ ਵਿਰੋਧ ਕਰ ਰਹੇ ਨੇ, ਲੋਕ ਜਿਹੜੇ ਸਰਕਾਰ ਦੇ ਕਾਨੂੰਨਾਂ ਨੂੰ ਲਾਗੂ ਨਹੀਂ ਹੋਣ ਦੇ ਰਹੇ, ਉਹਨਾਂ ਨੂੰ ਰੋਕਣ ਵਾਸਤੇ ਸ- ਜਿਹੜੇ ਅੰਦੋਲਨਕਾਰੀ ਨੇ, ਜਿਹੜੇ ਅੰਦੋਲਨ ਕਰਕੇ ਲੋਕਾਂ ਨੂੰ ਜਾਗਰੂਕ ਕਰਦੇ ਨੇ, ਉਹਨਾਂ ਨੂੰ ਰੋਕਣ ਦਾ ਰਾਹ ਵਾ। ਅਸਲ ਦੇ ਵਿੱਚ ਇਹ ਉਹਨਾਂ ਸਰਮਾਏਦਾਰਾਂ ਦੀਆਂ ਜਿਹੜੀਆਂ ਨੀਤੀਆਂ ਲਾਗੂ ਕੀਤੀਆਂ ਜਾ ਰਹੀਆਂ ਨੇ ਦੇਸ਼ ਦੇ ਵਿੱਚ, ਉਹਨਾਂ ਨੀਤੀਆਂ ਨੂੰ ਤੇਜ਼ੀ ਨਾਲ ਲਾਗੂ ਕਰਨ ਵਾਸਤੇ, ਅੰਦੋਲਨਕਾਰੀਆਂ ਨੂੰ ਜਬਰੀ ਉਹਨਾਂ ਤੇ ਕੁਹਾੜਾ ਚਲਾ ਕੇ ਉਹਨਾਂ ਨੂੰ ਰੋਕਣ ਵਾਸਤੇ ਇਹ ਕਾਨੂੰਨ ਲਾਗੂ ਕੀਤੇ ਜਾ ਰਹੇ ਨੇ। ਸਾਡਾ ਇਹ ਆ ਵੀ ਜਿੰਨਾ ਚਿਰ ਇਹ ਕਾਨੂੰਨ ਲਾਗੂ ਕੀਤੇ ਜਾਂਦੇ ਰਹਿਣਗੇ, ਇਹੋ ਜਿਹੇ ਕਾਨੂੰਨ ਦੇਸ਼ ਦੀ ਪਾਰਲੀਮੈਂਟ ਵਿੱਚ ਬਣਦੇ ਰਹਿਣਗੇ, ਉਹਨਾਂ ਦਾ ਅਸੀਂ ਵਿਰੋਧ ਲੋਕਾਂ ਦੇ ਨਾਲ ਸੜਕਾਂ ਦੇ ਉੱਤੇ ਕਰਦੇ ਰਹਾਂਗੇ। ਤੇ ਸਾਡਾ ਸਮਝਦਾਰੀ ਇਹ ਵੀ ਆ ਕਿ ਸ਼ਹੀਦ ਭਗਤ ਸਿੰਘ ਉਹਨਾਂ ਨੇ ਨਾਅਰਾ ਲਾਇਆ ਸੀ ਕਿ ਇਨਕਲਾਬ ਜਿੰਦਾਬਾਦ, ਸਾਮਰਾਜਵਾਦ ਮੁਰਦਾਬਾਦ। ਅਸਲ ਦੇ ਵਿੱਚ ਇਹ ਸਾਮਰਾਜ ਮੁਰਦਾਬਾਦ ਕਰਕੇ ਹੀ ਜਿਹੜੀਆਂ ਇਹ ਨੀਤੀਆਂ ਲਿਆਂਦੀਆਂ ਜਾ ਰਹੀਆਂ ਨੇ, ਇਹ ਸਾਮਰਾਜੀ ਨੀਤੀਆਂ ਨੇ। ਅਸੀਂ ਇਹ ਸ਼ਹੀਦ ਭਗਤ ਸਿੰਘ ਦੇ ਜਿਹੜੇ ਨਾਅਰੇ ਨੂੰ ਹਕੀਕੀ ਰੂਪ ਦੇਣ ਵਾਸਤੇ ਉਹਦੇ ਸਾਮਰਾਜਵਾਦ ਨੂੰ ਜਿੱਥੇ ਮੁਰਦਾਬਾਦ ਕਹਿੰਦੇ ਆ, ਉਹਨਾਂ ਦੀਆਂ ਨੀਤੀਆਂ ਦਾ ਵਿਰੋਧ ਕਰਦੇ ਹੋਏ ਇਹਨਾਂ ਕਾਨੂੰਨਾਂ ਨੂੰ ਲਾਗੂ ਹੋਣ ਤੋਂ ਰੋਕਾਂਗੇ।
ਆਉਣ ਵਾਲੇ ਟਾਈਮ 'ਚ ਸੰਘਰਸ਼ ਤੇ।
ਅਸੀਂ ਇਸ ਸੰਘਰਸ਼ ਨੂੰ ਤੇਜ਼ੀ ਦੇ ਨਾਲ ਲੋਕਾਂ ਤੱਕ ਲੈ ਕੇ ਜਾਵਾਂਗੇ, ਪਿੰਡਾਂ ਤੱਕ ਲੈ ਕੇ ਜਾਵਾਂਗੇ, ਮੁਹੱਲਿਆਂ ਤੱਕ ਲੈ ਕੇ ਜਾਵਾਂਗੇ ਤੇ ਇੱਕ ਵੱਡੀ ਲਾਮਬੰਦੀ ਖੜ੍ਹੀ ਕਰਾਂਗੇ। ਜਿਹੜੇ ਲੋਕ ਅੱਜ ਇਸ ਘੇਰੇ ਦੇ ਵਿੱਚ ਨਹੀਂ ਆਏ, ਅਸੀਂ ਯਤਨ ਕਰਕੇ ਉਹਨਾਂ ਲੋਕਾਂ ਨੂੰ ਵੀ ਇਸ ਘੇਰੇ ਦੇ ਵਿੱਚ ਲੈ ਕੇ ਆਵਾਂਗੇ ਤਾਂ ਕਿ ਸਰਕਾਰ ਦੇ ਖਿਲਾਫ ਇੱਕ ਵੱਡਾ ਲੋਕ ਰੋਹ ਜਿਹੜਾ ਉਹ ਤਿਆਰ ਕੀਤਾ ਜਾ ਸਕੇ।
ਹਾਂਜੀ, ਜਮਹੂਰੀ ਅ, ਅਧਿਕਾਰ ਸਭਾ ਔਰ ਬਾਕੀ ਅਲੱਗ-ਅਲੱਗ ਜਿਹੜੀਆਂ ਅ, ਨੌਜਵਾਨ ਭਾਰਤ ਸਭਾ, ਅਲੱਗ-ਅਲੱਗ ਯੂਨੀਅਨਸ ਨੇ, ਲਗਭਗ ਚੌਦਾਂ ਪੰਦਰਾਂ, ਉਹਨਾਂ ਨੇ ਰਿਪਰੈਜ਼ੈਂਟੇਸ਼ਨ ਦਿੱਤਾ ਹੈ ਆਨਰੇਬਲ ਪ੍ਰੈਜ਼ੀਡੈਂਟ ਜੀ ਦੇ ਨਾਮ, ਔਰ ਉਹ ਕਹਿਣਾ ਚਾਹੁੰਦੇ ਨੇ ਕਿ ਜਿਹੜੇ ਤਿੰਨ ਕਾਨੂੰਨ ਲਾਗੂ ਹੋ ਰਹੇ ਨੇ, ਉਹਦੇ ਵਿੱਚ ਬਹੁਤ ਖਾਮੀਆਂ ਨੇ ਤੇ ਉਹ ਲਾਗੂ ਨਹੀਂ ਕਰਨੇ ਚਾਹੀਦੇ, ਔਰ ਯੂ ਏ ਪੀ ਏ ਜਿਹੜਾ ਅ, ਅੰਦਰ ਜਿਹੜਾ ਪਰਚਾ ਹੋਣ ਜਾ ਰਿਹਾ ਹੈ ਪ੍ਰਸਿੱਧ ਲੇਖਿਕਾ ਅਰੁੰਧਤੀ ਰਾਏ ਦੇ ਖਿਲਾਫ, ਉਹ ਵਾਪਸ ਲੈਣਾ ਚਾਹੀਦਾ ਆਦੇਸ਼, ਉਹ ਨਹੀਂ ਹੋਣਾ ਚਾਹੀਦਾ। ਤੇ ਆਪਾਂ ਸਰਕਾਰ ਤੱਕ ਉਹਨਾਂ ਦੀ ਜਿਹੜੀ ਫਰਿਆਦ ਆ ਉਹ ਪਹੁੰਚਾ ਦਾਂਗੇ। ਬਾਕੀ the government will definitely see what is to be done in this.